ਵਿਰਿੰਦਰਜੀਤ ਕੋਰੇ ਮੈਂ ਸਰਪੰਚ ਪਿੰਡ ਨਾਲ ਰਿਕੋਰ ਸੰਭਾਲਾ ਤੋਂ ਜੀ ਬਹੁਤ ਹੀ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਅਸੀਂ ਇੱਕ ਲੋਕਾਂ ਨੂੰ ਬਹੁਤ ਬੈਨੀਫਿਟ ਮਿਲੇਗਾ ਇਸ ਉਪਰਾਲੇ ਤੋਂ ਜਿੱਦਾਂ ਕਿ ਪਹਿਲਾਂ ਲੋਕਾਂ ਦੇ ਮਕਾਨਾਂ ਦੀਆਂ ਰਜਿਸਟਰੀਆਂ ਪੱਕੀਆਂ ਨਹੀਂ ਸੀ ਹੁੰਦੀਆਂ ਉਹਨਾਂ ਪੱਕੀਆਂ ਰਜਿਸਟਰੀਆਂ ਹੁਣ ਲੱਗ ਪੈਣੇ ਜਿਹਦੇ ਕਰਕੇ ਲੋਕਾਂ ਨੂੰ ਸੇਲ ਔਰ ਪਰਚੇਸ ਕਾਫੀ ਸਹੂਲਤ ਮਿਲੇਗੀ ਲੋਕਾਂ ਨੂੰ ਇੱਕ ਤਰ੍ਹਾਂ ਦੇ ਲੋਕਾਂ ਦੇ ਮਤਲਬ ਕਾਫੀ ਪ੍ਰੋਬਲਮ ਜਿਹੜੀਆਂ ਸੋਲਵ ਹੋ ਜਾਣਗੀਆਂ ਇਹਦੇ ਨਾਲ ਜਦੋਂ ਪੱਕੇ ਪੇਪਰ ਹੀ ਨਹੀਂ ਸੀ ਹੁੰਦੇ ਲੋਕਾਂ ਦੇ ਕੋਲ ਪੱਕੇ ਰਜਿਸਟਰੀਆਂ ਹੀ ਨਹੀਂ ਸੀ ਹੁੰਦੀਆਂ ਫਿਰ ਲੋਨ ਲੈਣਾ ਤਾਂ ਮਤਲਬ ਹੀ ਨਹੀਂ ਬੰਦਾ ਕਿਉਂਕਿ ਕਿਤੇ ਵੀ ਕੰਮ ਵੀ ਕੋਈ ਕਰਵਾਣ ਜਾਂਦੇ ਸੀ ਕਿਤੇ ਪਹਿਲਾਂ ਉਹਨਾਂ ਨੂੰ ਇਹੀ ਪੁੱਛਿਆ ਜਾਂਦਾ ਸੀਗਾ ਕਿ ਮੈਂ ਆਪਣੇ ਜੀ ਐਕਸਪੀਰੀਅੰਸ ਦੇ ਤੌਰ ਤੇ ਤੁਹਾਨੂੰ ਸਹੀ ਗੱਲ ਦੱਸਾਂ ਜਦੋਂ ਵੀ ਕੋਈ ਸੇਲ ਆ ਪਰਚੇਸ ਦੀ ਗੱਲ ਹੁੰਦੀ ਸੀ ਨਾ ਪਟਵਾਰੀ ਸਾਹਿਬ ਕੋਲ ਜਾਂਦੇ ਸੀ ਪਹਿਲਾਂ ਉਹਨਾਂ ਨੂੰ ਇਹੀ ਪੁੱਛਣਾ ਪੈਂਦਾ ਸੀਗਾ ਲਾਲਕੀ ਦੇ ਅੰਦਰ ਘਰ ਹੈ ਤੁਹਾਡਾ ਕੀ ਲਾਲਕੀ ਦੇ ਬਾਹਰ ਹੈ ਪਹਿਲਾਂ ਇਹੀ ਕਲੀਅਰ ਕਰਨਾ ਜ਼ਰੂਰੀ ਹੁੰਦਾ ਸੀ ਸਾਡੇ ਲਈ ਹੁਣ ਜਦੋਂ ਸਾਰੀ ਚੀਜ਼ਾਂ ਕਲੀਅਰ ਹੀ ਹੋ ਗਈਆਂ ਨੇ ਕਿਉਂਕਿ 1 ਮਹੀਨਾ ਪੱਕੇ ਨੰਬਰ ਮਿਲ ਜਾਣਗੇ ਮਾਲਕੀ ਹੱਕ ਮਿਲ ਜੂਗਾ ਤੇ ਕਾਫੀ ਈਜ਼ੀ ਹੋ ਜਾਏਗਾ ਹਰ ਇੱਕ ਚੀਜ਼ਾਂ ਇਹਦੇ ਨਾਲ ਪ੍ਰੋਪਰਟੀ ਦਾ ਰੇਟ ਹੈ ਜਿਹੜਾ ਉਹ ਵੀ ਵਧਣ ਦੇ ਆਸਾਰ ਹਾਂਜੀ ਜ਼ਰੂਰ ਨੇ ਕਿਉਂਕਿ ਜਦੋਂ ਪੱਕੀ ਰਜਿਸਟਰੀਆਂ ਹੋਣ ਲੱਗ ਪੈਣਗੀਆਂ ਤੇ ਓਬਵੀਅਸਲੀ ਤੇ ਰੇਟ ਤਾਂ ਵਧਣਗੇ ਹੀ ਹੁਣ ਤੱਕ ਸਰਕਾਰਾਂ ਕਾਫੀ ਆਈਆਂ ਨਹੀਂ ਕਿਵੇਂ ਦੇਖ ਦوں ਵੀ ਸਰਕਾਰ ਵੱਲੋਂ ਇਹ ਉਪਰਾਲਾ ਜਿਹੜਾ ਵਧੀਆ ਵਾ ਨਹੀਂ ਪੰਜਾਬ ਸਰਕਾਰ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਬਹੁਤ ਵਧੀਆ ਹੈ ਤੇ ਮੈਂ ਪਰਸਨਲੀ ਇਸ ਚੀਜ਼ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਕਿ ਕਾਫੀ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਮਾਨਾ ਕਬਲਜੀਤ ਸਿੰਘ ਆਪਣਾ ਲਲੌੜੀ ਜਿਦਾ ਲੋਦਣਾ ਤੁਸੀਂ ਸਮਝ ਰਾਲਾ ਵਿਖਾਈ ਦਾ ਕੁਝ ਵੀ ਪ੍ਰੋਬਲਮ ਆਉਂਦੀ ਸੀ ਹੁਣ ਉਹ ਜੀ ਸੌਲਤਾ ਮਿਲੂ ਬੈਂਕਾਂ ਵੱਲੋਂ ਰਜਿਸਟਰੀ ਹੋਜੂ ਮਕਾਨਾਂ ਦੀ ਕਿੰਨਾ ਕੁ ਫਰਕ ਪਏਗਾ ਇਹਨਾਂ ਦੀ ਜਿਹੜਾ ਤੁਹਾਡੇ ਨਾਮ ਜਾ ਚੜ ਜੇਗੀ ਲੋਨ ਦਾ ਪ੍ਰਾਪਰਟੀ ਦਾ ਫਰਕ ਤਾਂ ਹੀ ਪੈਂਦਾ ਹੁੰਦਾ ਕਿੱਥੇ ਕਾਬਜੇ ਦਾ ਕਾਬਜਾ ਕਿੱਥੇ ਕੋਈ ਵੀ ਲੈ ਸਕਦਾਗਾ ਜਮੀਨ ਜਾਇਦਤ ਪਲਾਟ ਵਗਲਾ ਆਪਣੇ ਨਾਮ ਚੜੂਗਾ ਲੋਨ ਹੋਜੂ ਕਿੱਥੇ ਕਾਬਜੇ ਦਾ ਕਾਬਜਾ ਜੇ ਪੈਸਾ ਤਾਂ ਹੁੰਦਾ ਹੀ ਆ ਲੋੜੀ ਕਰ ਦੋ ਜੀ ਪਰ ਆਲਾ ਬਹੁਤ ਵਧੀਆ ਜੀ ਗਵਰਨਮੈਂਟ ਦਾ ਮਾਨਸਕਾਰ ਦਾ ਕਿੰਨਾ ਕੁ ਫਾਇਦਾ ਹੋਏਗਾ ਇਹਦੇ ਨਾਲ ਤੁਹਾਨੂੰ ਫਾਇਦਾ ਬਹੁਤ ਹੋਊਗਾ ਜੀ ਗਾਂ ਬੱਚਿਆਂ ਦੇ ਨਾਂ ਚੜੂਗੇ ਬੱਚੇ ਗਾਂ ਲੋਨ ਲੈ ਸਕਦੇ ਆ ਬਾਹਰ ਅੰਦਰ ਜਾਣ ਨੂੰ ਪੀਐਸਟੀਆ ਹੋ ਜਾਣਗੇ ਜੀ ਪੱਕੇ ਨਾਂ ਸਹੀ ਚੜ ਜਾਣਗੇ ਜੀ ਅੱਗੇ ਜੀ ਮੇਰਾ ਨਾਂ ਹਰਮੇਸ ਸਿੰਘ ਹੈ ਪਿੰਡ ਸਿੰਘਾਂ ਦੀ ਸਲੌਦੀ ਹੈ ਜੀ ਸਰਪੰਚ ਜੀ ਇਹ ਬਹੁਤ ਵਧੀਆ ਕਰ ਰਹੀ ਨੇ ਸਰਕਾਰ ਜੋ ਵੀ ਕਰ ਰਹੀ ਆ ਚੰਨੀ ਸਾਹਿਬ ਨੇ ਐਲਾਨ ਕੀਤਾ ਤੇ ਜੀ ਪਹਿਲਾਂ ਹੁਣ ਹੁਣ ਆਮ ਆਦਮੀ ਸਰਕਾਰ ਪੂਰੇ ਕੱਦੇ ਚੱਲੀ ਜਾ ਰਹੀ ਹੈ ਕਾਹਾਂ ਕਾਹਾਂ ਜੀ ਤੇ ਅਸੀਂ ਜੇ ਮੈਂ ਮੰਨ ਲਵਾਂ ਜਿਹੜੇ ਗਰੀਬ ਬੰਦੇ ਆ ਹਰ ਬੰਦੇ ਉਹਦੇ ਵਿੱਚ ਰਹਿਦਾ ਕੋਈ ਵੀ ਆਪਣਾ ਮਾਲਕ ਨਹੀਂ ਤੇ ਹੁਣ ਮਾਲਕ ਬਨਜੂਗਾ ਜੀ ਕਿੰਨਾ ਕੁ ਫਾਇਦਾ ਹੋਵੇਗਾ ਇਹਦੇ ਨਾਲ ਜੀ ਬਹੁਤ ਫਾਇਦਾ ਹੋ ਜੂਗਾ ਜੀ ਕਿਸੇ ਨੇ ਅੱ비 10 ਘੰਟੇ ਵੀ ਕਿਸੇ ਨੇ ਬਾਹਰ ਭੇਜਣਾ ਬੱਚਾ ਜੀ ਜਾਂ ਮਕਾਨ ਤੋੜ ਕੇ ਵੱਧ ਕਰਨਾ ਹੀ ਕਿਵੇਂ ਕਿ ਉਹਨਾਂ ਨੂੰ ਫਾਇਦੇ ਚ ਆਈ ਕਿ ਕੋਈ ਕਿਸੇ ਦਾ ਬਿਮਾਰਾ ਬੰਦਾ ਕੋਈ ਹੋਰ ਪ੍ਰੋਬਲਮ ਆਈ ਉਹ ਵੇਚ ਕੇ ਨਹੀਂ ਪੈਸੇ ਹੁੰਦੇ ਜੀ ਜਾਂ ਲੋਨ ਲੈ ਕੇ ਤੇ ਆਪਣਾ ਇਲਾਜ ਕਰਾ ਸਕਦਾ ਜੀ ਮੇਰਾ ਨਾਮ ਰਾਜਵਿੰਦਰ ਸਿੰਘ ਆ ਜੀ ਮੇਰਾ ਪਿੰਡ ਸਲੌਦੀ ਸਿੰਘਾਂ ਦੀ ਜੀ ਜਿਹੜੀਆਂ ਲਾਲ ਲਕੀਰ ਦੇ ਅਮੰਦਰ ਰਜਿਸਟਰੀਆਂ ਹੋ ਰਹੀਆਂ ਨੇ ਇਹਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਕਿਸੇ ਕਿਸੇ ਨੇ ਵੀ ਆਪਣਾ ਬੱਚਾ ਬਾਹਰ ਭੇਜਣਾ ਉਹ ਆਪਣਾ ਪ੍ਰਾਪਰਟੀ ਨੂੰ ਲੋਨ ਲੈ ਵੀ ਸਕਦਾ ਹੈ ਤੇ ਉਹ ਆਪਣੀ ਵੇਚ ਵੀ ਸਕਦਾ ਆਉਣ ਵਾਲੇ ਸਮੇਂ ਚ ਉਹਦਾ ਬਹੁਤ ਫਾਇਦਾ ਹੈ ਮਤਲਬ ਵੇਚ ਕੇ ਆਪਣਾ ਬੱਚਾ ਨੂੰ ਬਾਹਰ ਭੇਜ ਸਕਦਾ ਹੈ ਕਦੇ ਪਹਿਲਾਂ ਲੋਨ ਮਿਲਿਆ ਤੁਹਾਨੂੰ ਨਹੀਂ ਸਰ ਲੋਨ ਨਹੀਂ ਮਿਲਿਆ ਜੀ ਕਿਉਂ ਇਹ ਲਾਲ ਲਕੀਰ ਦੇ ਅੰਦਰ ਇਹਨਾਂ ਦੀ ਕੋਈ ਮਲਕੀਅਤ ਨਹੀਂ ਸੀ ਕੋਈ ਇਹਦਾ ਸਾਨੂੰ ਉਨੀ ਤੇ ਕਾਗਜ ਨੀਤੀ ਸਾਡੇ ਕੋਲ ਜਨਾਕ ਵਜਿਹਟਰੀ ਸੀ ਜੇ ਸਾਡੇ 9 ਹੋ ਜਾਣੇ ਜੀ ਕੋਈ ਵੀ ਚੀਜ਼ ਆਪਣੇ ਨਾਂ ਹੁੰਦੀ ਆ ਉਹ ਆਪਣਾ ਦੁੱਗਣੀ ਰੇਟ ਵਿੱਚ ਵੇਚ ਦੰਨੇ ਆ ਜੀ ਉਹਦਾ ਸਾਨੂੰ ਫਾਇਦਾ ਵੀ ਆ ਆਉਣ ਵਾਲੇ ਸਮੇਂ ਵਿੱਚ ਵੀ ਫਾਇਦਾ ਸਾਨੂੰ ਜੀ ਕਿਸੇ ਬੱਚਿਆਂ ਦੀ ਚੰਗੀ ਪ੍ਰਾਪਰਟੀ ਚੰਗੇ ਰੇਟ ਵਿੱਚ ਵਿਕ ਜਾਂਦੀ ਆ ਜੀ ਕਿਸੇ ਹੋਰ ਪਾਸੇ ਲੈਣੀ ਹੁੰਦੀ ਆ ਅਸੀਂ ਇਹ ਪ੍ਰਾਪਰਟੀ ਵੇਚ ਕੇ ਕਿਸੇ ਹੋਰ ਪਾਸੇ ਵੀ ਲੈ ਸਕਦੇ ਆ ਹੁਣ ਤੱਕ ਇੰਨੀਆਂ ਸਰਕਾਰਾਂ ਆਈਆਂ ਸਰਕਾਰ ਦੀ ਉਪਲਬਧੀ ਨੂੰ ਕਿਵੇਂ ਦੇਖਦੇ ਹੋ ਇਹ ਤਾਂ ਬਹੁਤ ਵਧੀਆ ਕਾਰਜਾਈ ਸਰਕਾਰ ਦਾ ਬਹੁਤ ਵਧੀਆ ਕੰਮ ਆ ਜੀ ਸਰਕਾਰ ਦਾ ਕਿਉਂ ਬਹੁਤ ਬੱਚੇ ਰਹਿ ਜਾਂਦੇ ਨੇ ਬਾਹਰ ਜਾਣ ਨੂੰ ਬਈ ਜਮੀਨਾਂ ਆਪਣੇ ਪ੍ਰਾਪਰਟੀਆਂ ਲਾਲਕੀਰ ਦੇ ਅੰਦਰ ਨਹੀਂ ਸੀ ਵਿਕਦੀਆਂ ਪਰ ਹੁਣ ਸਾਨੂੰ ਫਾਇਦਾ ਜੀ ਵੀ ਵੇਚ ਕੇ ਅਸੀਂ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਸੈੱਟ ਕਰਦੇ ਆ ਸਰਕਾਰ ਦਾ ਬਹੁਤ ਵਧੀਆ ਕਾਰਜਾ ਵੀ ਇਹ ਸਾਨੂੰ ਮੰਨ ਲਓ ਜਿਹੜਾ ਸੂਤ ਸਾਨੂੰ ਦਿੱਤੀ ਜਾਂ ਰਜਿਸਟਰੀਆਂ ਹੋਣ ਲੱਗੀਆਂ ਬਹੁਤ ਵਧੀਆ ਕੰਮ ਆ ਸਰਕਾਰ ਦਾ